ਪੰਜਾਬ ਪੁਲਿਸ ਵਾਲੇ ਹਨਾ, ਉੱਤੋਂ ਅੱਗੇ ਉਹ ਇਹੋ ਜਿਹੀਆਂ ਹੋਣ Phaphey Kuttniyan ਹੈ, ਤੇ ਮੈਨੂੰ ਲੱਗਦਾ ਪੰਜਾਬ ਪੁਲਿਸ ਵਾਲੇ ਤਾਂ ਐਂ ਹੀ ਛੱਡ ਦੇਣ ਵੀ ਕੋਈ ਗੱਲ ਨਹੀਂ।
ਮੈਂ ਨਾ Neeru ਮੈਮ ਨੂੰ ਜਿਸ ਦਿਨ ਮੈਂ ਪਹਿਲੇ ਦਿਨ ਮਿਲਿਆ ਸੀਗਾ, ਮੈਂ ਮੈਮ ਨੂੰ ਕਹਿਤਾ ਸੀ, ਮੈਮ ਮੈਂ ਇੰਟਰੋਗੇਸ਼ਨ ਟਾਈਮ ਤੁਹਾਨੂੰ ਮਤਲਬ ਮੈਂ ਇਹ ਨਹੀਂ ਸਮਝਣਾ Neeru Bajwa, ਸੋ ਇੰਟਰੋਗੇਸ਼ਨ ਮੈਂ ਚੰਗੀ ਤਰ੍ਹਾਂ ਕਰਨੀ ਹੈ ਤੁਹਾਡੀ।
ਹੂੰ। ਅੱਛਾ।
ਜਿਸ ਦਿਨ ਮੇਰਾ ਸ਼ੂਟ ਨਹੀਂ ਵੀ ਹੁੰਦਾ ਸੀਗਾ, ਮੈਂ ਫਿਰ ਵੀ ਜਾਂਦਾ ਸੀਗਾ।
ਹੂੰ।
ਕੁੜੀਆਂ ਵੇਖਣ।
ਤੇ
ਚੀਜ਼ ਹੈ ਕਿ ਫਿਲਮ ਦੇ ਵਿੱਚ ਨਾ ਇੱਕ ਗੀਤ ਜਿੱਥੇ ਤੁਸੀਂ ਦੋਵੇਂ ਬਹੁਤ ਸੋਹਣਾ ਭੰਗੜਾ ਕਰ ਰਹੀਆਂ ਹੋ, ਪੇਕੇ ਦੋਵੇਂ ਭੈਣਾਂ ਨੱਚੀਆਂ ਤੇ ਨੱਚੀਆਂ ਦਰਾਣੀਆਂ ਜਠਾਣੀਆਂ ਸੌਰੀ, ਹੈ ਨਾ?
ਚਾਈਲਡਹੁੱਡ ਮੈਮਰੀਜ਼ ਨੇ, ਹਰ ਹਰ ਵਿਆਹ ਤੇ ਪਾਰਟੀ ਤੇ ਗਾਣਾ ਪਲੇ ਹੁੰਦਾ ਸੀ।
ਤਾਂ ਮੈਨੂੰ ਲੱਗਦਾ ਕਿ ਹਰ ਵਿਆਹ ਦੇ ਵਿੱਚ ਹਰ ਸੱਸ ਨੇ, ਹਰ ਨੂੰਹ ਨੇ ਉਹ ਗਾਣੇ ਤੇ ਰੀਲ ਜ਼ਰੂਰ ਪਾਣੀ ਹੈ।
ਯੈਸ ਹੁਣ ਵੀ ਬਹੁਤ ਰੀਲਾਂ ਬਣੀਆਂ, ਆਲਰੇਡੀ ਵੀ ਬਣ ਚੁੱਕੀਆਂ,
ਸੋ ਨਾਈਸ।
ਹਾਂ, ਹੁਣ ਵੀ ਬਹੁਤ ਬਣ ਚੁੱਕੀ ਹੈ ਉਹ।
ਤੇ ਵਿਆਹ ਦੇ ਲਾਗੇ ਜਾ ਕੇ ਤਾਂ 101%। ਮੈਮ ਨੂੰ ਤਾਂ ਦੇਖਣਾ ਹੀ ਬਹੁਤ ਵੱਡੀ ਗੱਲ ਸੀਗੀ ਮੇਰੇ ਲਈ, Tania ਨੂੰ ਵੀ। ਸੋ ਦੋਨਾਂ ਨਾਲ ਸਕਰੀਨ ਸ਼ੇਅਰ ਕਰਨਾ ਔਰ ਬਹੁਤ ਸਪੋਰਟ ਕੀਤੀ ਆ, ਬਹੁਤ ਜ਼ਿਆਦਾ, ਮਤਲਬ ਮੈਂ ਵਰਡਸ ਦੇ ਵਿੱਚ ਕਰ ਹੀ ਨਹੀਂ ਸਕਦਾ ਤੁਹਾਨੂੰ।
Rozana Spokesman ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਮੇਰੇ ਨਾਲ ਹੈ Phaphey Kuttniyan ਦੀ ਸਟਾਰ ਕਾਸਟ। ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਫਿਲਮ ਤੋਂ ਬਾਅਦ ਉਹਨਾਂ ਨੂੰ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ। ਸੋ ਜੀ, ਸਭ ਤੋਂ ਪਹਿਲਾਂ ਕਰਦੇ ਹਾਂ ਉਹਨਾਂ ਦਾ ਸਵਾਗਤ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸੋ ਕਿਵੇਂ ਹੋ?
ਬਹੁਤ ਵਧੀਆ,
ਸੋ ਗੁਰਬਾਜ਼, ਤੁਹਾਨੂੰ ਪੁੱਛਣਾ ਚਾਹਾਂਗੀ, ਐਡੀਆਂ ਸੋਹਣੀਆਂ ਕੁੜੀਆਂ ਨਾਲ ਕੰਮ ਕਰਕੇ ਕਿਵੇਂ ਲੱਗਾ?
ਹਾਂਜੀ।
ਵਧੀਆ ਲੱਗਿਆ।
ਆਬਵੀਅਸਲੀ ਉਹਦਾ ਤਾਂ ਵਧੀਆ ਹੀ ਲੱਗੂਗਾ।
ਬਸ ਹੁੰਗਾਰਾ ਭਰਤਾ ਨਹੀਂ, ਵਧੀਆ ਦੱਸੋ।
ਤੇ
ਨਹੀਂ ਨਹੀਂ, ਥੋੜਾ ਜਿਹਾ ਐਕਸਪਲੇਨ ਤੇ ਕਰੋ ਯਾਰ।
ਤੁਸੀਂ ਦੇਖੋ ਨਾ ਵੀ
Gentleman, nah, he's not gonna, <laughs> please don't embarrass him.
ਹਾਂ
ਜਿਨ੍ਹਾਂ ਨੂੰ ਤੁਸੀਂ ਟੀਵੀ ਤੇ ਦੇਖਦੇ ਆਉਂਦੇ ਹੋ, ਹੈ ਨਾ, ਔਰ ਮੈਮ ਨੂੰ ਤਾਂ ਦੇਖਣਾ ਹੀ ਬਹੁਤ ਵੱਡੀ ਗੱਲ ਸੀਗੀ ਮੇਰੇ ਲਈ, Tania ਨੂੰ ਵੀ।
ਹਾਂ।
ਸੋ ਦੋਨਾਂ ਨਾਲ ਸਕਰੀਨ ਸ਼ੇਅਰ ਕਰਨਾ ਔਰ ਬਹੁਤ ਸਪੋਰਟ ਕੀਤੀ ਆ, ਬਹੁਤ ਜ਼ਿਆਦਾ, ਮਤਲਬ ਮੈਂ ਵਰਡਸ ਦੇ ਵਿੱਚ ਕਰ ਹੀ ਨਹੀਂ ਸਕਦਾ, ਤੁਹਾਨੂੰ ਦੱਸ ਹੀ ਨਹੀਂ ਸਕਦਾ। ਸੋ ਬਹੁਤ ਬਲੈਸਡ ਫੀਲ ਕਰ ਰਿਹਾ।
ਓਕੇ, ਇੰਸਪੈਕਟਰ ਦਾ ਕਿਰਦਾਰ ਨਿਭਾਇਆ ਹੈ ਨਾ, ਤੇ ਅੱਗੋਂ ਜੇ ਰੀਅਲ ਲਾਈਫ ਦੀ ਜੇ ਮੈਂ ਗੱਲ ਕਰਾਂ ਹੈ ਨਾ, ਤੇ ਪੰਜਾਬ ਪੁਲਿਸ ਵਾਲੇ ਹੈ ਨਾ, ਉੱਤੋਂ ਅੱਗੇ ਉਹ ਇਹੋ ਜਿਹੀਆਂ ਹੋਣ ਜਿਨ੍ਹਾਂ ਨੂੰ ਚੋਰਨੀਆਂ ਫੜਨਾ ਹੋਵੇ, Phaphey Kuttniyan ਹੈ, ਤੇ ਮੈਨੂੰ ਲੱਗਦਾ ਪੰਜਾਬ ਪੁਲਿਸ ਵਾਲੇ ਤਾਂ ਐਂ ਹੀ ਛੱਡ ਦੇਣ ਵੀ ਕੋਈ ਗੱਲ ਨਹੀਂ।
ਹੂੰ ਹੂੰ ਹਾਂ, ਮੈਂ ਨਾ Neeru ਮੈਮ ਨੂੰ ਜਿਸ ਦਿਨ ਮੈਂ ਪਹਿਲੇ ਦਿਨ ਮਿਲਿਆ ਸੀਗਾ, ਮੈਂ ਮੈਮ ਨੂੰ ਕਹਿਤਾ ਸੀ, ਮੈਮ ਮੈਂ ਤੁਹਾਡੇ ਤੋਂ ਪਹਿਲਾਂ ਹੀ ਮਾਫੀ ਮੰਗਦਾ, ਮੈਂ ਇੰਟਰੋਗੇਸ਼ਨ ਟਾਈਮ ਤੁਹਾਨੂੰ ਮਤਲਬ ਮੈਂ ਇਹ ਨਹੀਂ ਸਮਝਣਾ Neeru Bajwa, ਸੋ ਇੰਟਰੋਗੇਸ਼ਨ ਮੈਂ ਚੰਗੀ ਤਰ੍ਹਾਂ ਕਰਨੀ ਹੈ ਤੁਹਾਡੀ।
ਹੂੰ ਹੂੰ। ਅੱਛਾ। ਓ ਵਾਹ, ਕਿਆ ਸੱਚੀ,
ਤੇ ਅੱਗੋਂ ਦੀ ਇਹਨਾਂ ਦਾ ਇਹੀ ਸੀਗਾ, ਹਾਂ ਗੁਰਬਾਜ਼ ਮੇਕ ਸ਼ੋਰ ਤੂੰ ਚੰਗੀ ਤਰ੍ਹਾਂ ਕਰੇ। ਮੈਂ ਕਿਹਾ ਹਾਂਜੀ।
ਕਿਆ ਬਾਤ ਹੈ। ਅੱਛਾ, ਇੰਨੇ ਸਟ੍ਰਿਕਟ ਰਹੇ ਇਹ?
ਹਾਂ, ਕਿਉਂਕਿ ਫਿਰ ਮਤਲਬ ਫਿਲਮ ਆ ਸੀਨ ਜਿਨ੍ਹਾਂ ਨੇ ਚੰਗੀ ਤਰ੍ਹਾਂ ਨਹੀਂ ਕੀਤੀ ਤਾਂ then film ਹੀ ਸਾਡੀ ਨਹੀਂ ਚੱਲਣੀ ਸੀ।
<laughs> ਹੂੰ ਹੂੰ
ਹਾਂ, ਕਿਆ ਬਾਤ ਹੈ। ਅੱਛਾ, ਫਿਲਮ ਜਿਹੜੀ ਹੈ ਰਿਲੀਜ਼ ਹੋ ਚੁੱਕੀ ਹੈ, ਉਹਨੂੰ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਆ, ਹਨਾ? ਤੁਹਾਨੂੰ ਦੋਵਾਂ ਨੂੰ ਲੋਕ ਪਹਿਲਾਂ ਵੀ ਪਸੰਦ ਕਰਦੇ, ਹੁਣ ਵੀ ਹੋਰ ਜ਼ਿਆਦਾ ਪਸੰਦ ਕਰ ਰਹੇ ਨੇ, ਤਾਂ ਉਹਨਾਂ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜਾ ਇੰਨਾ ਪਿਆਰ ਦੇ ਰਹੇ ਨੇ ਫਿਲਮ ਨੂੰ?
Thank you, thank you, thank you, thank you, and love you. Thank you so much.
ਅੱਛਾ, ਜਦੋਂ ਅਸੀਂ ਨਾ ਫਿਲਮ ਵੇਖਦੇ ਹਾਂ, ਉਹਦੇ ਵਿੱਚ ਇੱਕ ਸੀਨ ਜਿੱਥੇ ਕਿ Tania ਜਿਹੜੀ ਹੈ ਉਹ ਇਮੋਸ਼ਨਲ ਹੁੰਦੀ ਨਜ਼ਰ ਆ ਰਹੀ ਹੈ ਐਂਡ ਤੁਸੀਂ ਫੋਨ ਤੇ ਇਹਨਾਂ ਨੂੰ ਕਹਿ ਰਹੇ ਹੋ ਕਿ ਤੈਨੂੰ ਤਾਂ ਮੈਂ ਦੱਸਦੀ ਹਾਂ, ਹੈ ਨਾ? ਤਾਂ ਉਹ ਸੀਨ ਜਦੋਂ ਐਕਚੁਅਲ ਦੇ ਵਿੱਚ ਸ਼ੂਟ ਕਰ ਰਹੇ ਸੀ, ਉਸ ਬਾਰੇ ਮੈਂ ਥੋੜਾ ਜਾਣਨਾ ਚਾਹਾਂਗੀ।
ਉਸ ਦਿਨ ਬਹੁਤ ਜ਼ਿਆਦਾ ਗਰਮੀ ਸੀ, ਕਾਫੀ ਐਂਗਲਸ ਤੋਂ ਸ਼ਾਟ ਲੈ ਰਹੇ ਸੀ
ਹਾਂ।
ਯੈਸ, ਐਂਡ ਇੱਕ ਮੇਜਰ ਪੁਆਇੰਟ ਵੀ ਹੈ।
ਤੇ ਸਾਨੂੰ ਤਕਲੀਫ ਬਹੁਤ ਹੋਈ, ਲੰਬੇ ਲੰਬੇ ਡਾਇਲੌਗ ਸੀਗੇ ਅਤੇ ਹੁਣ ਇਧਰੋਂ ਲੰਘੇ, ਉਧਰੋਂ ਲੰਘੇ, ਬਸ ਕਰੋ।
ਅੱਛਾ।
ਸੋ ਇਹ ਹੋ ਰਿਹਾ ਸੀ।
ਹਾਂ।
ਪਰ
ਬਟ ਮੇਰਾ ਏਅਰਪੋਰਟ ਦੇ ਅੰਦਰ ਸੀ, ਮੈਂ ਏਸੀ 'ਚ ਸੀਗਾ।
ਹਾਂ, ਤੁਸੀਂ ਏਸੀ ਸੀਗੇ।
ਯਾ,
ਐਂਡ ਅਸੀਂ ਗੱਡੀ 'ਚ ਬਹਿ ਕੇ ਮਾਈਕ ਆਫ ਕਰਕੇ ਬਹੁਤ ਚੁਗਲੀਆਂ ਕਰਕੇ ਆਏ।
ਕਿ ਇਹਨੂੰ ਏਸੀ 'ਚ ਬਿਠਾਤਾ ਤੇ ਅਸੀਂ ਕੁੜੀਆਂ ਸਾਨੂੰ ਧੁੱਪੇ ਹੈਂ।
ਯੈਸ, ਪਰ ਫਿਰ ਵੀ ਅਸੀਂ ਕਰ ਲਏ ਕਿ
ਯੈਸ।
ਹੂੰ।
ਡਾਇਲੌਗ ਯਾਦ ਸੀਗੇ।
ਅੱਛਾ, ਗੁਰਬਾਜ਼, ਤੁਹਾਡੇ ਤੋਂ ਜਾਣਨਾ ਚਾਹਾਂਗੀ ਕਿ ਉਹ ਪੂਰੀ ਫਿਲਮ ਦੇ ਥਰੂ ਕੋਈ ਇਦਾਂ ਦੀ ਚੀਜ਼ ਜਿਹੜੀ ਤੁਹਾਨੂੰ ਬਹੁਤ ਵਧੀਆ ਲੱਗੀ ਹੋਵੇ ਐਂਡ ਉਹ ਮੋਮੈਂਟ ਤੁਹਾਨੂੰ ਹਮੇਸ਼ਾ ਯਾਦ ਰਵੇ ਤਾਂ ਉਮਰ।
ਇੱਕ ਮੂਮੈਂਟ ਤਾਂ ਮੈਮ ਇੱਦਾਂ ਦਾ ਕਦੇ ਵੀ ਕੁਛ ਨਹੀਂ ਆ, ਸਾਰੀ ਫਿਲਮ ਹੀ ਮੇਰੇ ਲਈ ਬਹੁਤ ਜ਼ਿਆਦਾ ਖਾਸ ਸੀਗੀ। ਜਗਦੀਪ ਵੀਰੇ ਨਾਲ ਕੰਮ ਕਰਨਾ, ਹੈ ਨਾ, ਮਤਲਬ ਮੈਂ ਹਮੇਸ਼ਾ ਚਾਹੁੰਦਾ ਸੀ ਵੀ ਜਿੱਦਾਂ ਦੀਆਂ ਵੀਰੇ ਦੀਆਂ ਫਿਲਮਾਂ ਨੇ, ਮੈਂ ਉਸ ਜ਼ੋਨਰ ਦੇ ਵਿੱਚ ਕੰਮ ਕਰਾਂ। ਕਿਸਮਤ, ਲੇਖ, ਸੁਪਨਾ, ਉਹ ਮਤਲਬ ਬਹੁਤ ਜ਼ਿਆਦਾ ਖਾਸ ਹੈ। Neeru ਮੈਮ ਨੂੰ ਦੇਖਣਾ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਹੈ ਨਾ, Neeru ਮੈਮ ਨੂੰ ਦੇਖਣਾ, ਉਹਨਾਂ ਨਾਲ ਕੰਮ ਕਰਨਾ, Tania, ਮਤਲਬ ਇੰਨੀਆਂ ਸੋਹਣੀਆਂ ਕੁੜੀਆਂ, ਜਿਵੇਂ ਤੁਸੀਂ ਪਹਿਲਾਂ ਵੀ ਕਿਹਾ। ਸੋ ਕੁਛ ਵੀ ਹਰ ਸਪੈਸ਼ਲ ਮੂਮੈਂਟ ਸੀਗਾ, ਹਰ ਦਿਨ ਬਹੁਤ ਖਾਸ ਸੀ ਮੇਰੇ ਲਈ।
ਹੂੰ।
ਤਾਂ ਸਾਰੀ ਫਿਲਮ, ਹਰ ਡੇ, ਜਿਸ ਦਿਨ ਮੇਰਾ ਸ਼ੂਟ ਨਹੀਂ ਵੀ ਹੁੰਦਾ ਸੀਗਾ, ਮੈਂ ਫਿਰ ਵੀ ਜਾਂਦਾ ਸੀਗਾ।
ਹੂੰ।
ਕੁੜੀਆਂ ਵੇਖਣ।
ਤੇ ਸੋ ਉਹ ਮੌਕਾ ਵੀ ਮੈਂ ਛੱਡਣਾ ਨਹੀਂ ਚਾਹੁੰਦਾ ਸੀ। ਪਲੱਸ ਜਿਹੜੇ ਐਕਟਿੰਗ ਦੇ ਸਕਿੱਲਸ ਆ ਤੇ ਹੈ ਨਾ, ਮੈਂ ਸਾਲ ਕਲਾਸਿਸ ਲਿੱਤੀਆਂ, ਜਿੰਨਾਂ ਤੋਂ ਮੈਂ ਕਲਾਸਿਸ ਲਈਆਂ, NSD pass out ਨੇ ਉਹ।
ਹੂੰ। ਹੂੰ।
ਤੇ ਫਿਰ ਇਹ ਤਾਂ ਮਤਲਬ ਪੂਰਾ ਸਕੂਲ ਹੀ ਆ ਨਾ, ਮਤਲਬ ਸਭ ਕੁਛ ਹੀ ਹੈ, ਤਾਂ ਫਿਰ ਮੈਂ ਮਿਸ ਨਹੀਂ ਕਰਨਾ ਚਾਹੁੰਦਾ ਸੀਗਾ।
ਅੱਛਾ, ਇਸ ਤੋਂ ਪਹਿਲਾਂ ਵੀ ਤੁਹਾਡੇ ਪ੍ਰੋਜੈਕਟਸ ਆਏ ਨੇ, ਹੈ ਨਾ, ਉਹਦੇ ਵਿੱਚ ਵੀ ਅਸੀਂ ਤੁਹਾਨੂੰ ਵੇਖਿਆ ਆ, ਬਟ ਇਹਦੇ ਵਿੱਚ ਕੀ ਹੈ ਕਿ ਥੋੜਾ ਤੁਹਾਡਾ ਜਿਹੜਾ ਕਿਰਦਾਰ ਹੈ ਉਹ ਸਟਰੋਂਗ ਹੈ, ਹੈ ਨਾ?
ਹਾਂਜੀ
ਜਿਹੜੀ ਇਸ ਤੋਂ ਪਹਿਲਾਂ ਫਿਲਮ ਆਈ ਸੀਗੀ, ਉਹਦੇ ਵਿੱਚ ਤੁਹਾਡਾ ਕਿਰਦਾਰ ਜਿਹੜਾ ਸੀ ਉਹ ਬੜਾ ਸੌਫਟ ਜਿਹਾ ਸੀਗਾ, ਹੈ ਨਾ?
ਹਾਂਜੀ ਹਾਂਜੀ।
ਤੇ ਉਹ ਕਿਰਦਾਰ ਤੇ ਇਹ ਕਿਰਦਾਰ ਕਿ ਕਿਵੇਂ ਮਤਲਬ ਖੁਦ ਨੂੰ ਉਹ ਡਿਫਾਈਨ ਕਰਦੇ ਹੋ ਕਿ ਗੁਰਬਾਜ਼ ਜਿਹੜਾ ਹੈ ਉਹ, ਜੇ ਅਸੀਂ ਗੱਲ ਕਰਨੀ ਹੋਵੇ ਤੁਹਾਡੀ ਪਰਸਨੈਲਿਟੀ ਦੀ, ਗੁਰਬਾਜ਼ ਦੀ ਪਰਸਨੈਲਿਟੀ ਦੀ, ਤਾਂ ਉਹ ਕਿਰਦਾਰ ਦੇ ਵਿੱਚੋਂ ਤੇ ਇਸ ਕਿਰਦਾਰ ਦੇ ਵਿੱਚੋਂ ਇੱਕ ਇੱਕ ਚੀਜ਼ ਜਿਹੜੀ ਤੁਹਾਡੀ ਪਰਸਨੈਲਿਟੀ ਨਾਲ ਮੈਚ ਕਰਦੀ ਹੈ।
ਪਰ ਦੇਖੋ, ਐਕਟਰ ਦਾ ਕੰਮ ਹੀ ਇਹੀ ਹੁੰਦਾ ਵੀ ਉਹਦੇ ਅੰਦਰ, ਮਤਲਬ ਜੇ ਮੈਂ ਆਪਣੀ ਗੱਲ ਕਰਾਂ ਜਾਂ ਹਰ ਐਕਟਰ ਦੀ ਗੱਲ ਕਰਾਂ, ਤਾਂ ਉਹ ਆਪਣੇ ਆਪ 'ਚ ਆਪਾਂ ਲੱਭਣਾ ਹੀ ਹੁੰਦਾ, ਆਪਣੇ ਅੰਦਰ ਹੀ ਹੁੰਦੀਆਂ ਸਾਰੀਆਂ ਚੀਜ਼ਾਂ। ਸੋ ਜਿਵੇਂ ਹੁਣ ਇਹ ਕਰੈਕਟਰ ਮੇਰਾ ਹਿੰਮਤ ਦਾ ਕਰੈਕਟਰ ਸੀਗਾ, ਤਾਂ ਮੈਂ ਜਦੋਂ ਹਿੰਮਤ ਦੇ ਕਰੈਕਟਰ ਦੇ ਨੇੜੇ ਜਾ ਰਿਹਾ ਸੀਗਾ, ਤਾਂ ਮੈਂ ਕਾਫੀ ਚੀਜ਼ਾਂ ਦੇਖੀਆਂ ਜਿਹੜੀਆਂ ਕਿ Gurbaaz ਨਾਲ ਮੈਚ ਹੁੰਦੀਆਂ ਉਹਦੀਆਂ।
ਹੂੰ।
ਤੇ ਬਾਕੀ ਫਿਰ ਇਹ ਤਾਂ ਹੁਣ ਸਾਡਾ ਜੋਬ ਰੋਲ ਹੀ ਆ, ਹੈ ਨਾ, ਜਿੱਦਾਂ ਦਾ ਕਰੈਕਟਰ ਮਿਲੂਗਾ ਤਾਂ ਉੱਦਾਂ ਦੇ ਕਰੈਕਟਰ ਦੀ ਮਿਹਨਤ ਕਰਨੀ ਪੈਂਦੀ ਆ। ਸੋ ਇਹ ਕਰੈਕਟਰ ਦੇ ਲਈ ਮੈਂ ਬਹੁਤ ਟਾਈਮ ਮਿਹਨਤ ਕੀਤੀ। ਔਰ ਇੱਕ ਚੀਜ਼ ਹੋਰ, ਜਿਵੇਂ ਆਪਣੇ ਪੰਜਾਬੀ ਇੰਡਸਟਰੀ 'ਚ ਕਹਿ ਦਿੰਦੇ ਆ ਵੀ ਸਕ੍ਰਿਪਟ ਨਹੀਂ ਹੁੰਦੀ ਪਹਿਲਾਂ, ਸੈੱਟ 'ਤੇ ਲਿਖਦੇ ਆ, ਤੇ ਮੈਨੂੰ ਜਗਦੀਪ ਵੀਰੇ ਨੇ ਬਹੁਤ ਟਾਈਮ ਪਹਿਲਾਂ ਹੀ ਸਕ੍ਰਿਪਟ ਦੇ ਦਿੱਤੀ ਸੀ, ਤਾਂ ਮੈਨੂੰ ਤਿਆਰੀ ਕਰਨ ਦਾ ਵੀ ਮੈਨੂੰ ਮੌਕਾ ਮਿਲਿਆ।
ਹੂੰ
ਤੇ ਵੀਰਾ ਪਹਿਲਾਂ ਹੀ ਸੀਗਾ ਸ਼ੋਰ ਵੀ ਮੈਂ ਸਾਰਾ ਕੁਛ ਇੱਦਾਂ ਹੀ ਕਰਨਾ, ਤਾਂ ਮੈਨੂੰ ਨਹੀਂ ਲੱਗਦਾ ਕੋਈ ਵੀ ਸਕ੍ਰਿਪਟ ਦੇ ਵਿੱਚ ਚੇਂਜਿਸ ਸੀਗੀਆਂ। ਸੋ ਮੈਂ ਉਹ ਮੇਰੇ ਲਈ ਵਧੀਆ ਸੀ, ਬਲੈਸ ਸੀਗਾ, ਮੈਨੂੰ ਸਕ੍ਰਿਪਟ ਮਿਲ ਗਈ।
ਹੂੰ ਹੂੰ। ਅੱਛਾ, ਇਹ ਇੱਕ ਚੀਜ਼ ਹੈ ਕਿ ਫਿਲਮ ਦੇ ਵਿੱਚ ਨਾ ਇੱਕ ਗੀਤ ਜਿੱਥੇ ਤੁਸੀਂ ਦੋਵੇਂ ਬਹੁਤ ਸੋਹਣਾ ਭੰਗੜਾ ਕਰ ਰਹੀਆਂ ਹੋ, ਹੈ ਨਾ, ਉਹ ਕਿ ਪੇਕੇ ਦੋਵੇਂ ਭੈਣਾਂ ਨੱਚੀਆਂ ਤੇ ਨੱਚੀਆਂ ਦਰਾਣੀਆਂ ਜਠਾਣੀਆਂ ਸੌਰੀ, ਹੈ ਨਾ, ਤੇ ਇਹ ਗੀਤ ਬਹੁਤ ਪੁਰਾਣਾ ਹੈ ਤੇ ਹੁਣ ਇਹਨੂੰ ਰੀਕ੍ਰੀਏਟ ਕੀਤਾ ਗਿਆ ਹੈ, ਤਾਂ ਇਹਦਾ ਤੁਸੀਂ ਪਾਰਟ ਬਣਿਓ। ਮੈਨੂੰ ਲੱਗਦਾ ਕਿ ਆਪਣੇ ਪੰਜਾਬ ਦਾ ਸ਼ਾਇਦ ਹੀ ਕੋਈ ਇੱਦਾਂ ਦਾ ਵਿਆਹ ਹੋਏਗਾ ਜਿਹਦੇ 'ਚ ਇਹ ਗੀਤ ਨਹੀਂ ਵੱਜਦਾ, ਹੈ ਨਾ, ਤਾਂ ਇਹ ਰੀਕ੍ਰੀਏਟ ਹੋਇਆ, ਉਹਦਾ ਤੁਸੀਂ ਪਾਰਟ ਬਣੇ, ਤਾਂ ਉਹ ਕਿਵੇਂ ਲੱਗਾ ਜਦੋਂ ਤੁਸੀਂ ਪਹਿਲੀ ਵਾਰੀ ਸੁਣਿਆ ਸੀ ਵੀ ਅੱਛਾ ਇਹ ਗਾਣਾ ਇਸ ਫਿਲਮ ਦੇ ਵਿੱਚ ਹੈ?
ਨਹੀਂ, ਬਹੁਤ ਵਧੀਆ ਲੱਗਿਆ। ਆਬਵੀਅਸਲੀ ਚਾਈਲਡਹੁੱਡ ਮੈਮਰੀਜ਼ ਨੇ, ਹਰ ਹਰ ਵਿਆਹ ਤੇ, ਪਾਰਟੀ ਤੇ ਗਾਣਾ ਪਲੇ ਹੁੰਦਾ ਸੀ, so it was beautiful listening to it, old memories.
ਹੂੰ ਹੂੰ। ਤੇ ਇਹਦਾ ਜੇ ਅਸੀਂ ਗੱਲ ਕਰੀਏ, ਜਿਹੜਾ ਐਮੀ ਵਿਰਕ ਭਾਜੀ ਨੇ ਗਾਣਾ ਗਾਇਆ, ਮੈਨੂੰ ਲੱਗਦਾ ਇਹ ਹੁਣ ਹਰ ਵਿਆਹ ਤੇ ਵੱਜੇਗਾ।
ਹਾਂਜੀ, ਮੈਂ ਕਹਿਣ ਹੀ ਲੱਗਾ ਸੀ ਵੀ
<laughs>
ਹਾਂ
ਉਹ ਵਾਲਾ ਗਾਣਾ ਪੱਕਾ ਉਹ ਵੀ ਵਿਆਹਾਂ 'ਚ ਚੱਲੂਗਾ।
ਹਾਂ, ਤੇ ਹੁਣ ਵਿਆਹਾਂ ਦਾ ਸੀਜ਼ਨ ਵੀ ਸ਼ੁਰੂ ਹੋਣ ਵਾਲੇ ਆ, ਤੇ ਮੈਨੂੰ ਲੱਗਦਾ ਕਿ ਹਰ ਵਿਆਹ ਦੇ ਵਿੱਚ ਹਰ ਸੱਸ ਨੇ, ਹਰ ਨੂੰਹ ਨੇ ਉਹ ਗਾਣੇ ਤੇ ਰੀਲ ਜ਼ਰੂਰ ਪਾਣੀ ਹੈ।
ਯੈਸ ਯੈਸ ਯੈਸ, ਹੁਣ ਵੀ ਬਹੁਤ ਰੀਲਾਂ ਬਣੀਆਂ, ਆਲਰੇਡੀ ਵੀ ਬਣ ਚੁੱਕੀਆਂ,
So nice.
ਹਾਂ, ਹੁਣ ਵੀ ਬਹੁਤ ਬਣ ਚੁੱਕੀਆਂ ਉਹ।
ਤੇ ਵਿਆਹ ਦੇ ਲਾਗੇ ਜਾ ਕੇ ਤਾਂ 101%।
ਬਿਲਕੁਲ। ਅੱਛਾ, ਇੱਕ ਚੀਜ਼ ਤੁਹਾਨੂੰ Jagdeep Sidhu ਵੀਰੇ ਬਾਰੇ ਜੇ ਕਹਿਣੀ ਹੋਵੇ ਇੱਕ ਵਨ ਲਾਈਨ ਦੇ ਵਿੱਚ, ਕਿਉਂਕਿ ਉਹਨਾਂ ਨੇ ਬਹੁਤ ਪਿਆਰੀਆਂ ਪਿਆਰੀਆਂ ਫਿਲਮਾਂ ਆਪਣੀ ਇੰਡਸਟਰੀ ਨੂੰ ਦਿੱਤੀਆਂ, ਤਾਂ ਇੱਕ ਸੈਂਟੈਂਸ ਜੇ ਉਹਨਾਂ ਲਈ ਹੋਵੇ ਤਾਂ ਉਹ ਕੀ ਹੋਏਗਾ?
ਬਹੁਤ ਨੇਕ ਰੂਹ ਆ ਬੰਦਾ, ਵੀ ਹਰ ਇੱਕ ਬੰਦੇ ਨੂੰ ਬਹੁਤ ਹੀ ਇੱਜ਼ਤ ਨਾਲ ਮਿਲਦਾ, ਤੇ ਅੱਜ ਇਸ ਮੁਕਾਮ 'ਤੇ ਪਹੁੰਚ ਕੇ, ਨਹੀਂ ਤਾਂ ਕਿਸੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਵੀ ਕਿਸੇ ਦੀ 2 ਮਿੰਟ ਬੰਦਾ ਗੱਲ ਵੀ ਸੁਣ ਲੇ।
Yeah.
ਤੇ ਬਾਈ ਦੀ ਖਾਸੀਅਤ ਆ ਵੀ ਕੋਈ ਨਵਾਂ ਵੀ ਰਾਈਟਰ ਆਉਂਦਾ ਜਾਂ ਕੋਈ ਨਵਾਂ ਐਕਟਰ ਆਉਂਦਾ, ਐਟਲੀਸਟ ਉਹਨੂੰ ਸੁਣਦਾ ਅਤੇ ਉਹਨੂੰ ਸਹੀ ਐਡਵਾਈਸ ਦਿੰਦਾ ਵੀ ਹਾਂ ਯਾਰ, ਜੇ ਉਹਨੂੰ ਲੱਗਦਾ, ਵੀਰੇ ਨੂੰ ਲੱਗਦਾ ਵੀ ਕੁਛ ਹੈਗਾ ਤਾਂ ਉਹਨੂੰ ਦੱਸ ਦਿੰਦਾ ਵੀ ਬਾਈ ਠੀਕ ਆ, ਤੂੰ ਲੱਗਿਆ ਰਹਿ, ਨਹੀਂ ਤਾਂ ਤਾਂ ਵੀ ਕਹਿੰਦਾ ਵੀ ਤੂੰ ਮਿਹਨਤ ਕਰ ਹਾਲੇ, ਵੀ ਤੈਨੂੰ ਲੋੜ ਆ।
ਹੂੰ ਹੂੰ ਹੂੰ
ਸੋ ਇਹੀ ਆ ਵੀ ਬਾਈ ਐਡਵਾਈਸ ਬਹੁਤ ਸਹੀ ਦਿੰਦਾ।
ਹੂੰ। ਤੇ Neeru ਮੈਮ, ਤੁਹਾਡੇ ਤੋਂ ਜਾਣਨਾ ਚਾਹਾਂਗੀ, ਤੁਹਾਡੀ ਤਾਰੀਫ ਕਰਦੇ ਹੋਏ ਉਹ ਇਮੋਸ਼ਨਲ ਵੀ ਹੋ ਗਏ ਸੀ ਪ੍ਰੈਸ ਕਾਨਫਰੰਸ 'ਚ।
<sighs> Well, I guess Jagdeep ਨੂੰ ਮੈਂ RSVP ਦੇ ਟਾਈਮ ਤੋਂ ਜਾਣਦੀ ਹਾਂ। So ਉਹਨਾਂ ਦੀ ਗਰੋਥ ਦੇਖ ਕੇ, I mean, he is worthy of it. ਉਹ ਇੰਨੇ ਇੰਨੇ ਮਿਹਨਤੀ ਨੇ, ਜਿਵੇਂ ਉਹਨਾਂ ਨੇ ਕਿਹਾ ਕਿ ਬਹੁਤ ਜੈਨੂਇਨ ਨੇ, ਹਰ ਹਰ ਕੈਰੈਕਟਰ ਦਾ ਧਿਆਨ ਰੱਖਦੇ ਆ ਕਿ ਹਰ ਕੈਰੈਕਟਰ ਨੂੰ ਇੰਪੋਰਟੈਂਸ ਵੀ ਦਿੰਦੇ ਆ। ਜਿਵੇਂ ਇਹਨਾਂ ਨੇ ਕਿਹਾ ਕਿ ਸਕ੍ਰਿਪਟ ਵੀ ਦਿੰਦੇ ਆ ਫਿਲਮ ਸ਼ੁਰੂ ਹੋਣ ਤੋਂ। ਮਤਲਬ ਇੱਕ ਉਹੀ ਆ ਇੱਕ ਡਾਇਰੈਕਟਰ ਜਿਹਦੇ, ਰਾਈਟਰ ਜਿਹਦੇ ਉੱਤੇ ਟਰਸਟ ਕਰ ਸਕਦੇ ਆ ਕਿ ਆਹ ਸਕ੍ਰਿਪਟ ਆ, ਆਹ ਫਿਲਮ ਆ, ਇਹ ਹੁਣ ਚੇਂਜ ਨਹੀਂ ਹੋਊਗੀ, ਭਾਵੇਂ ਕੋਈ ਆ ਜਾਵੇ, ਕਹਿ ਦੇਵੇ ਕਿ ਨਹੀਂ, ਇਹਦਾ ਸੀਨ ਕੱਟ ਦੋ, ਆਹ ਕਰ ਦੋ, ਇਹ ਕਰ ਦੋ, ਉਹ ਨਹੀਂ ਹੋਊਗਾ।
ਹੂੰ
And he's a genuine, genuine human being, a great human being, and ਬਹੁਤ ਰਿਸਪੈਕਟ ਕਰਦੀ ਹਾਂ ਉਹਨਾਂ ਦੀ।
ਹੂੰ ਹੂੰ ਕੀ ਬਾਤ।
ਨਹੀਂ ਤਾਂ ਮੈਨੂੰ ਵੀ ਐਂ ਲੱਗਦਾ ਸੀ ਵੀ ਮਤਲਬ ਮੇਰਾ ਜੋ ਸ਼ੂਟ ਹੋਇਆ ਐਂਡ ਤੱਕ ਕੁਛ ਨਾ ਕੁਛ ਤਾਂ ਸੀਨ ਕੱਟੇ ਹੋਣਗੇ, ਹੈ ਨਾ।
ਹਾਂ,
ਹੂੰ
ਪਰ ਵੀਰਾ, ਮੈਂ ਤੁਹਾਨੂੰ ਪਹਿਲਾਂ ਦੱਸਿਆ, ਪਹਿਲਾਂ ਹੀ ਕਲੀਅਰ ਸੀਗਾ, ਸਕ੍ਰਿਪਟ ਪਹਿਲਾਂ ਹੀ ਬੌਂਡ ਸੀਗੀ ਵੀ ਹਾਂ ਵੀ ਇਹ ਚੀਜ਼ਾਂ ਨੇ ਮਾਈਨਰ, ਮੈਨੂੰ ਲੱਗਦਾ ਕੁਛ ਨਾ ਕੁਛ
ਹੂੰ
ਨੋ ਗੇਮਸ।
ਸੈੱਟ ਦੇ ਉੱਤੇ ਕੁਛ ਵੀ ਇੱਦਾਂ ਦਾ ਨਹੀਂ। ਸੋ ਬਹੁਤ ਬਲੈਸਡ ਹਾਂ ਵੀ।
ਜੀ।
ਯੈਸ।
ਅੱਛਾ Tania, ਤੁਹਾਡੇ ਤੋਂ ਜਾਣਨਾ ਚਾਹਾਂਗੀ, ਤੁਸੀਂ ਉਹਨਾਂ ਨਾਲ ਕਾਫੀ ਪ੍ਰੋਜੈਕਟਸ ਕਰ ਚੁੱਕੇ ਹੋ, ਹੈ ਨਾ?
ਮੈਂ ਕਾਫੀ ਕੰਮ ਕੀਤਾ ਹੈਗਾ। ਅਸੀਂ ਕਿਸਮਤ 'ਚ ਕੰਮ ਸ਼ੁਰੂ ਕੀਤਾ ਸੀ ਕਰਨਾ। ਸੋ ਮੈਨੂੰ ਕਾਫੀ ਚੀਜ਼ਾਂ, ਪਹਿਲੇ ਤਾਂ ਮੈਂ ਇੱਕ ਵਰਡ 'ਚ ਨਹੀਂ ਬਿਆਨ ਕਰੂੰਗੀ because when you know a person more, one word ਤੇ ਆਨਸਰ ਫੇਕ ਹੋਊਗਾ। ਬਟ ਜੇ ਮੈਂ ਕੰਮ ਬਾਰੇ ਗੱਲ ਕਰਾਂ, ਜਿੱਦਾਂ ਮੈਨੂੰ ਕਹਾਣੀਆਂ ਸੁਣਨਾ ਬਹੁਤ ਪਸੰਦ ਹੈ ਤੇ ਮੈਂ ਜਿੱਦਾਂ ਜਿੱਦਾਂ ਇਹਨਾਂ ਤੋਂ ਕਹਾਣੀਆਂ ਸੁਣੀਆਂ ਨਾ ਫਿਲਮਾਂ ਦੀਆਂ, ਜਦੋਂ ਮੈਂ ਫਿਲਮ ਵੇਖਣੀ ਆ, ਉਹ ਐਗਜ਼ੈਕਟ ਉਹੀ ਹੁੰਦੀ ਹੈ।
ਹੂੰ ਹੂੰ
ਸੋ ਇੰਨੀ ਡੀਟੇਲ ਵਾਈਜ਼ ਉਹ ਜਦੋਂ ਸੁਣਾਉਂਦੇ ਵੀ ਹੈ, ਸੋ ਉਹਨਾਂ ਦੀ ਕੰਮ ਨੂੰ ਲੈ ਕੇ dedication is something very different.
ਹੂੰ
Plus ਹਰ ਕਿਸੇ ਨੂੰ ਆਪ ਮਿਲਣਾ, ਆਪ ਬੁਲਾਣਾ, as Gurbaaz said, I have noticed it since first day ਕਿ ਕਈ ਵਾਰੀ ਤੁਹਾਨੂੰ ਲੱਗਦਾ we are so exhausted, ਆਪਾਂ ਨਹੀਂ ਸਭ ਨੂੰ ਟਾਈਮ ਦੇ ਸਕਦੇ, but he'll make sure that he'll meet everybody and still be honest with his work.
ਹੂੰ ਹੂੰ
So he know his boundaries, he know his barriers. ਉਹ ਇੰਪੋਰਟੈਂਟ ਹੈ, ਤਾਂ ਹੀ ਅੱਜ ਉਹਨਾਂ ਦੀਆਂ ਕਹਾਣੀਆਂ ਦੇ ਚਰਚੇ ਹੁੰਦੇ।
ਜੀ ਜੀ।
It's good about him.
ਅੱਛਾ Neeru ਮੈਮ, ਜਦੋਂ ਤੁਸੀਂ ਆਪਣੇ ਜੂੜੇ ਚੋਂ ਉਹ ਗੁਲਾਬ ਦਾ ਫੁੱਲ ਕੱਢਿਆ, ਆਏ ਹਾਏ ਹਾਏ, ਕਿਆ ਬਾਤ ਹੈ। ਸੋ ਮਤਲਬ ਇਹ ਤੁਹਾਡੀ ਇੰਪਰੋਵਾਈਜ਼ੇਸ਼ਨ ਸੀ ਕਿ ਇਹ ਵੀ ਜਗਦੀਪ ਵੀਰੇ ਦੀ?
ਨਹੀਂ, ਇਹ ਸਭ ਜਗਦੀਪ ਸਰ ਦੀ ਕ੍ਰੀਏਟੀਵਿਟੀ, ਇਮੇਜਿਨੇਸ਼ਨ, ਹਾਂ, ਸਾਰਾ ਕ੍ਰੈਡਿਟ ਉਹਨਾਂ ਨੂੰ ਜਾਂਦਾ ਹੈ।
ਹੂੰ ਸੋ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਫਿਲਮ ਦੀਆਂ। ਸੋ ਹੁਣ ਤੁਹਾਡੇ ਤੋਂ ਇਜਾਜ਼ਤ ਲੈਣਾ ਚਾਹਾਂਗੀ, ਜਾਣ ਤੋਂ ਪਹਿਲਾਂ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੋ ਜੋ ਇੰਨਾ ਪਿਆਰ ਦੇ ਰਹੇ ਨੇ ਫਿਲਮ ਨੂੰ?
<laughs> Thank you.
Thank you ਸਭ ਦਾ, ਤੇ ਤੁਸੀਂ ਸਾਰਿਆਂ ਨੇ ਬਹੁਤ ਸਾਥ ਦਿੱਤਾ। ਫਿਲਮ ਹਲੇ ਸਿਨੇਮਾ ਘਰਾਂ 'ਚ ਹੀ ਹੈ, ਜਿਨ੍ਹਾਂ ਨੇ ਨਹੀਂ ਦੇਖੀ ਪਲੀਜ਼ ਜ਼ਰੂਰ ਜਾ ਕੇ ਦੇਖੋ। Thank you.
Thank you and just I love you.
So go and entertain yourself. Film cinema ਘਰਾਂ 'ਚ ਲੱਗੀ ਹੈ ਐਂਡ ਤੁਹਾਨੂੰ ਡਿਸਅਪਾਇੰਟ ਨਹੀਂ ਕਰਦੇ। ਬਹੁਤ ਸੋਹਣਾ ਇੱਕ ਜਨਰ ਹੈ, so go watch it and ਸਾਨੂੰ ਦੱਸੋ ਰਿਵਿਊਜ਼ 'ਚ ਤੁਹਾਨੂੰ ਕਿੱਦਾਂ ਦੀ ਲੱਗੀ ਫਿਲਮ।
ਜੀ, thank you so much. ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ ਤੇ ਤੁਹਾਡੇ ਤੋਂ ਵੀ ਇਜਾਜ਼ਤ ਲੈਂਦੇ ਹਾਂ।
Thank you.
ਹੋਰ ਅਪਡੇਟ ਦੇ ਲਈ ਬਣੇ ਰਹੋ Rozana Spokesman ਦੇ ਨਾਲ। ਸਤਿ ਸ਼੍ਰੀ ਅਕਾਲ।